ਸਤਿ ਸ਼੍ਰੀ ਅਕਾਲ ਮੇਰੀਓ ਭੈਣੋ। ਮੇਰੀਓ ਭੈਣੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ ਸ਼ੇਅਰ। ਜਿਹੜੀਆਂ ਤੇ ਵਿਆਹੀਆਂ ਗਈਆਂ, ਉਹਨਾਂ ਦੇ ਤੇ ਇਹ ਕੰਮ ਦੀ ਵੀਡੀਓ ਨਹੀਂ ਹੈਗੀ, ਉਹ ਤੇ ਭਾਵੇਂ ਇਹਨੂੰ ਅੱਗੇ ਕਰ ਦੇਣ। ਤੇ ਜਿਨ੍ਹਾਂ ਦੇ ਹੋਣ ਵਾਲੇ ਵਿਆਹ ਜਾਂ ਜਿਹੜੀਆਂ ਮੰਗੀਆਂ ਨੇ, ਉਹਨਾਂ ਦੇ ਬਹੁਤ ਹੀ ਕੰਮ ਦੀ ਵੀਡੀਓ ਹੈ। ਤੇ ਮੇਰੀ ਗੱਲ ਸੁਣੋ ਹੁਣ ਧਿਆਨ ਨਾਲ। ਜਦੋਂ ਹੋਇਆ ਮੇਰਾ ਵਿਆਹ ਤੇ ਮੈਂ ਆਪਣੀ ਮੰਮੀ ਨੂੰ ਕਿਹਾ ਵੀ ਮੰਮੀ, ਟੇਵਾ ਮੁੰਡੇ ਵਾਲੇ ਕਹਿੰਦੇ ਨੇ ਚੈੱਕ ਕਰਾਉਣਾ। ਤੇ ਸਾਨੂੰ ਤਾਂ ਪਤਾ ਨਹੀਂ ਸੀ ਟੇਵਿਆਂ ਦਾ ਵੀ ਟੇਵੇ ਕੀ ਹੁੰਦੇ। ਚਲੋ ਅੱਗੋਂ ਮੇਰੇ ਜਿਹੜੇ ਸਹੁਰੇ ਸੀ, ਉਹ ਮਿਲਾਉਂਦੇ ਸੀ ਟੇਵੇ। ਤੇ ਉਹਨਾਂ ਨੇ ਮੇਰਾ ਟੇਵਾ ਮੰਗਾਇਆ, ਬਣਵਾਇਆ ਆਪ ਹੀ ਕਿਸੇ ਨੂੰ ਕਹਿ ਕੇ। ਤੇ ਉਹਨਾਂ ਨੇ ਮੰਗਵਾ ਕੇ ਤੇ ਮੁੜ ਕੇ ਮੁੰਡੇ ਦੇ ਨਾਲ ਟੇਵਾ ਮਿਲਾਇਆ ਤੇ ਟੇਵੇ 'ਚ ਗੁਣ ਗੁਣ ਮਿਲ ਗਏ ਤੇ ਸਾਡਾ ਹੋ ਗਿਆ ਵਿਆਹ। ਵਿਆਹ ਹੋ ਗਿਆ ਤੇ ਦਸ ਕੁ ਦਿਨ ਚੰਗੇ ਸੁਖੀ ਲੰਘੇ ਤੇ ਮੁੜ ਕੇ ਸੱਸ ਨੇ ਦਿਖਾਤੇ ਆਪਣੇ ਰੰਗ। ਉਹ ਤੇ ਜੂੰ ਮੈਨੂੰ ਸਤਾ ਲਾਣ ਲੱਗੀ, ਜੂੰ ਮੈਨੂੰ ਸਤਾਨ ਲਾਣ ਲੱਗੀ। ਉਦੋਂ ਮੇਰੇ ਖਿਆਲ 'ਚ ਫਿਰ ਇਹ ਗੱਲ ਆਈ ਵੀ ਮੈਂ ਟੇਵਾ ਆਪਣੀ ਸੱਸ ਨਾਲ ਮਿਲਵਾਉਣਾ ਸੀ, ਮੁੰਡੇ ਨਾਲ ਨਹੀਂ। ਤਾਂ ਹੁਣ ਤੁਸੀਂ ਮੇਰੀ ਸੁਣ ਲਓ ਗੱਲ ਸਾਰੀਆਂ ਜਣੀਆਂ, ਤੇ ਜੇ ਤਾਂ ਜ਼ਿੰਦਗੀ 'ਚ ਸੁੱਖ ਚਾਹੁੰਦੀਆਂ ਤੇ ਟੇਵਾ ਆਪਣੀ ਸੱਸ ਨਾਲ ਮਿਲਾਓ, ਮੁੰਡੇ ਨਾਲ ਮਿਲਾਉਣ ਦੀ ਕੋਈ ਲੋੜ ਨਹੀਂ। ਜੇ ਸੱਸ ਰਾਜੀ ਤੇ ਮੁੰਡਾ ਆਪੇ ਹੀ ਰਾਜੀ ਹੈ, ਤੇ ਜੇ ਮੁੰਡਾ ਰਾਜੀ ਕਰ ਲਿਆ ਤੇ ਸੱਸ ਨਾ ਰਾਜੀ ਹੋਏ ਤੇ ਜ਼ਿੰਦਗੀ ਨਰਕ ਹੀ ਨਰਕ ਹੈ। ਇਹ ਗੱਲ ਹੁਣ ਤੁਸੀਂ ਆਪਣੇ ਘਰਦਿਆਂ ਨੂੰ ਦੱਸ ਦਿਓ ਵੀ ਮੇਰੀ ਸੱਸ ਨਾਲ ਮੇਰਾ ਟੇਵਾ ਮਿਲਾਓ। ਤੇ ਜੇ ਟੇਵੇ 'ਚ ਗੁਣ ਮਿਲ ਗਏ ਛੱਤੀ ਦੇ ਛੱਤੀ, ਤੇ ਜ਼ਿੰਦਗੀ ਸਵਰਗ ਹੀ ਸਵਰਗ ਹੈ। ਤੇ ਤੁਸੀਂ ਅਜਮਾ ਕੇ ਦੇਖ ਲਿਓ ਗੱਲ।